सच में ओपन है?
हाँ।
सच में झूठ बोल रहे हो?
ਮੈਂ ਪਾਇਆ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਕਿ ਮੈਂਨੇ ਪਿਛਲਾ ਸਾਲ ਕਿਵੇਂ ਕੱਟਿਆ। ਮੈਂਨੇ ਬਹੁਤ ਠੋਕਰਾਂ ਖਾਈਆਂ, ਬਹੁਤ ਜ਼ਿਆਦਾ ਠੋਕਰਾਂ ਖਾਈਆਂ। ਵੈਸੇ ਨਾ ਜਲੰਧਰ ਰਹਿੰਦੇ ਹੈ ਤੇ ਬਹੁਤ ਸਾਲ ਤੋਂ ਮੇਰੇ ਨਾਲ ਜੁੜੇ ਹੋਏ ਹੈ ਦੀਦੀ। ਮੈਂ 2021। ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, ਸੰਜਨਾ ਬਲੌਗ 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹੁਣੀ ਫਟਾਫਟ ਕੰਮ ਕੁੰਮ ਨਿਬੇੜ ਕੇ ਵਿਹਲੀ ਹੋਈ ਹਾਂ, ਅੱਜ ਥੋੜ੍ਹੀ ਜਿਹੀ ਲੇਟ ਹੋ ਗਈ। ਤੇ ਆ ਦੇਖੋ, ਆ ਰਹੀ ਹਾਂ, ਆ ਰਹੀ ਹਾਂ। ਆਟਾ ਗੁੰਨ ਕੇ ਰੱਖ, ਮੈਨੂੰ ਲੱਗਦਾ ਸੰਜਨਾ ਆ ਗਈ ਹੈ, ਅਕਸ਼ੇ ਆ ਗਿਆ ਤਾਂ ਪਹਿਲਾਂ, ਸੰਜਨਾ ਆ ਗਈ ਹੈ। ਸਬਜ਼ੀ ਰੱਖੀ ਵੀ ਹੈ, ਫਟਾਫਟ ਨਾ ਕੜ੍ਹੀ ਬਣਾਣੀ ਹੈ। ਉਹ ਸਗੋਂ ਲੱਸੀ ਆ ਪਈ ਹੈ। ਆ ਦੇਖੋ, ਸਵੇਰੇ ਅਕਸ਼ੇ ਤੋਂ ਮੰਗਵਾਈ ਤੀ। ਹਾਂ, ਆ ਗਈ, ਆ ਗਈ। ਉਹ ਆ ਗਈ ਸੰਜਨਾ। ਪਾਪਾ ਨਹੀਂ ਆਏ, ਪਾਪਾ ਨਹੀਂ ਆਏ। ਹਾਏ, ਬੁਲਾ ਲਾ, ਬੁਲਾਈ, ਬੁਲਾ ਲਾ, ਰੋਟੀ ਖਾਈ ਜਾਣਗੇ। ਅੱਛਾ। <laughs> ਸੰਜਨਾ।
ये आंटी ने भेजा है। क्या है इसके अंदर?
देख, देख क्या चीज़ है।
अब कैसे करूँ? मम्मी, इसमें सच में ओपन है?
हाँ।
सच में झूठ बोल रहे हो?
मैं झूठ नहीं बोल रही है।
ये एक बार भी तो रखा है।
देख।
सच में?
हाँ, ਹੁਣ ਆਪ ਰੋਟੀ ਖਾ ਲਓ ਪਹਿਲਾਂ, ਫਿਰ ਆਰਾਮ ਤੇ ਬੈਠ ਕੇ। ਇੱਥੇ ਰੱਖ ਲੈ, ਸੈਂਟਰ ਚ ਕਰ ਲੈ, ਸੈਂਟਰ ਚ ਕਰ ਲੈ।
हेयर कंपनी का है।
ਹਾਂ, ਚਾਕੂ ਲਿਆ। ਸਬਜ਼ੀ ਰੱਖੀ ਵੀ ਹੈ। ਫਟਾਫਟ ਕੜ੍ਹੀ ਬਣਾਉਂਗੀ ਬੇਟੇ, ਹੁਣ ਬਣਾਉਂਗੀ ਕੜ੍ਹੀ। ਰੋਟੀ ਖਾ ਕੇ ਨਾ 10 ਮਿੰਟ ਰੈਸਟ ਕਰਕੇ ਫਿਰ ਜਦੀ ਕੜ੍ਹੀ ਬਣਾਉਂਗੀ। ਅਕਸ਼ੇ, ਕੁੰਡੀ ਲਾ ਦੇ ਪੁੱਤ। ਮੈਂ ਸਗੋਂ ਕਿਹਾ, ਮੈਂ ਕਿਹਾ ਹਾਂ।
कोमल ने बुलाया।
ਹੈ, ਕਿਆ ਕਹਿੰਦੀ?
कहती, यार, बड़े बंदे बन गए तुम।
ਅੱਛਾ, ਚਲ ਕੋਈ ਨਹੀਂ, ਬੁਲਾ ਲੈ ਕਰਦੇ ਆ। ਆਏ ਹਾਏ, ਚਾਕੂ ਲਿਆ, ਉਹ ਪਿਆ। ਆ ਦੇਖ ਪਿਆ ਚਾਕੂ।
मेरे नाखून काफी हैं।
ਨਹੀਂ ਪੁੱਤ, ਨਾਖੂਨ ਨਹੀਂ, ਚਾਕੂ। ਅਕਸ਼ੇ, ਉਦਾਂ ਹੀ ਕੱਟੀ ਤਾਂ ਕਿ ਡੱਬਾ ਨਾ ਬਾਅਦ ਚ ਵੀ ਇਹਦੇ ਚ ਹੀ ਸੈਟਿੰਗ ਆਂਦੀ ਰਹੇ, ਠੀਕ ਹੈ? ਡੱਬੇ ਨੂੰ ਖਰਾਬ ਨਾ ਕਰੀਂ ਬਿਲਕੁਲ ਵੀ। ਦੇਖੋ ਜੀ, ਇੰਨਾ ਵਧੀਆ ਚੀਜ਼ ਭੇਜੀ ਦੀਦੀ ਨੇ ਸਾਡੇ ਕੋਲ ਤਾਂ, ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਹੈਗੇ, ਸੱਚੀ ਕਹਿ ਰਹੀ ਹਾਂ।
मैं तो शॉक हो गई थी पूरी।
ਹਾਏ, ਮੇਰੀ ਸੰਜਨਾ ਇੰਨੀ ਜ਼ਿਆਦਾ ਐਕਸਾਈਟਡ ਹੋਈ ਹੈ ਹਾਂ।
केक भी बना सकते हैं मेरे बर्थडे पे।
ਹਾਏ, ਮੇਰੀ ਸੰਜਨਾ ਕਹਿੰਦੀ ਆਪਾਂ ਕੇਕ ਵੀ ਬਣਾ ਸਕਦੇ ਹਾਂ ਮੰਮੀ। ਸੱਚੀ ਗੱਲ ਹੈ ਜੀ, ਮੇਰੇ ਕੋਲ ਤਾਂ ਨਾ ਬੋਲਣ ਨੂੰ ਸ਼ਬਦ ਵੀ ਨਹੀਂ ਹੈਗੇ। ਸਾਨੂੰ ਇਹ ਪਾਰਸਲ ਨਾ ਦੀਦੀ ਨੇ ਭੇਜਿਆ, ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗੀ ਜੀ। ਮੈਂ ਹਲੇ ਛੋਟਾ ਜਿਹਾ ਹੀ ਬਲੌਗ ਬਣਾ ਰਹੀ ਹਾਂ।
मम्मी, नानी को बता दिया?
ਹਾਂ, ਮੈਂ ਨਾਨੀ ਨੂੰ ਵੀ ਦੱਸਤਾ, ਮੈਂ ਮਾਮੀ ਨੂੰ ਵੀ ਦੱਸਤਾ। ਹਾਂ, ਕਿਉਂਕਿ ਮੇਰੀ ਭਰਜਾਈ ਵੀ ਬਹੁਤ ਖੁਸ਼ ਹੁੰਦੀ ਆ ਤੇ ਮੇਰੀ ਮੰਮੀ ਵੀ ਬਹੁਤ ਖੁਸ਼ ਹੁੰਦੀ ਆ। ਦੇਖੋ ਜੀ, ਬੱਚੇ ਓਪਨਿੰਗ ਕਰ ਰਹੇ ਹੈ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਚੰਗੀ ਤਰ੍ਹਾਂ ਤਿੰਨੋਂ ਬੈਠ ਕੇ ਕਰਾਂਗੇ। ਵਾਹ, ਹੈ ਨਾ, ਹਾਏ। ਮੈਂ ਤਾਂ ਇੱਕ ਦਿਨ ਨਾ ਕਸਮ ਤੇ ਜਿੰਨਾ ਆਪਾਂ ਸਬਰ ਕਰਦੇ ਹਾਂ, ਚੀਜ਼ਾਂ ਸਾਂਭ ਕੇ ਰੱਖ ਪੁੱਤ, ਗੇਰੀਂ ਨਾ ਹਜੇ।
अरे मम्मी।
ਜਿੰਨਾ ਆਪਾਂ ਸਬਰ ਕਰਦੇ ਆ ਨਾ, ਪਰਮਾਤਮਾ ਵਾਕਈ ਵਾਕਈ ਬਹੁਤ ਬੜੀ ਚੀਜ਼ ਹੈ।
रखोगे इसको? तिजोरी में तो मत रखना।
<laughs> ਸੰਜਨਾ ਕਹਿੰਦੀ ਤਿਜੋਰੀ 'ਚ ਨਾ ਰੱਖਣਾ। ਆਰਾਮ ਤੇ ਅਕਸ਼ੇ, ਆਰਾਮ ਨਾਲ, ਆਰਾਮ ਤੇ।
हाँ जी, वो फैमिली मेंबर आ गया।
ਹਾਂ, ਇੱਥੇ ਸੈਂਟਰ 'ਚ ਰੱਖ ਪੁੱਤ, ਸੈਂਟਰ 'ਚ। ਆ ਚੱਕ ਲੈ, ਆ ਡੱਬਾ ਉਹਦੇ ਉੱਪਰ ਰੱਖ ਦੇ ਕੁਰਸੀ ਤੇ। ਦੇਖੋ ਜੀ।
मैंने कहा था ना कल आ जाएगा क्योंकि
ਹਾਂ, ਸੰਜਨਾ ਕਹਿ ਰਹੀ ਥੀ।
पापा को पता चल गया?
ਪਾਪਾ ਨੂੰ ਮੈਂ ਦੱਸਿਆ ਤਾਂ, ਜਦੋਂ ਆਇਆ ਸੀ ਨਾ, ਮੈਂਨੇ ਉਦੋਂ ਹੀ ਫੋਨ ਕਰਿਆ ਸੀ ਪਾਪਾ ਨੂੰ। ਮੈਂ ਕਿਹਾ ਤੁਸੀਂ ਘਰ ਆ ਜਾਓ, ਮੈਂ ਕਿਹਾ ਵੀ ਦੀਦੀ ਨੇ ਬਹੁਤ ਵੱਡਾ ਗਿਫਟ ਭੇਜਿਆ।
ऐसे खुलता है।
ਹਾਂ।
हाँ, तोड़ मत दियो।
ਆਰਾਮ ਤੇ, ਆਰਾਮ ਤੇ। ਨਾ ਕੰਚ ਦੀ ਹੁੰਦੀ ਹੈ ਪੁੱਤ ਪਲੇਟ।
इसके ऊपर क्या रखते हैं?
ਇਹਦੇ ਉੱਪਰ ਹੀ ਰੱਖ ਕੇ ਚੱਲਦਾ ਹੁੰਦਾ।
इसकी कॉपी।
ਇਹ ਕਾਪੀ ਆ, ਹਾਂ।
इसके अंदर रेसिपीज भी होंगी।
ਹੈਂ, ਹਾਂ, ਸਾਰਾ ਕੁਝ ਹੋਏਗਾ। ਇਹ ਕੰਚ ਦੇ ਪੁੱਤ, ਮੰਦੇ ਦੇ ਲਿਆ। ਹਾਂ, ਇਹਦੇ ਉੱਪਰ ਹੀ ਰੱਖਣੀ ਹੈ।
ये टायर है?
ਨਹੀਂ ਨਹੀਂ, ਟਾਇਰ ਨਹੀਂ। ਜਦੋਂ ਘੁੰਮਦੀ ਹੈ ਨਾ ਪਲੇਟ, ਪਲੇਟ ਇਹਦੇ ਵਿੱਚ ਘੁੰਮਦੀ ਆ। ਹਾਂ ਹਾਂ, ਏਸੀ ਨਾਲ ਐ
मम्मी, लिखा हुआ है इसकी क्लीनिंग भी कैसे करनी है। हाफ लेमन लेके और वाटर गरम लेके और सॉफ्ट कपड़ा।
ਉਹ ਮੈਂ ਨਾ ਉਹ ਲੈ ਕੇ ਆਉਂਗੀ, ਹੈਂਕੀ ਨਹੀਂ ਮਿਲਦੇ ਹੈਗੇ ਜਿਹੜੇ ਕਿਚਨ ਸਾਫ਼ ਕਰਨੇ ਵਾਲੇ, ਗੈਸ ਸਾਫ਼ ਕਰਨੇ ਵਾਲੇ, ਮਾਈਕ੍ਰੋਵੇਵ ਸਾਫ਼ ਕਰਨ ਵਾਲੇ, ਚਿਮਨੀ ਸਾਫ਼ ਕਰਨ ਵਾਲੇ, ਸਭ ਕੁਝ ਸਾਫ਼ ਕਰਦੇ ਆ, ਜਿੰਨੀਆਂ ਵੀ ਇਲੈਕਟ੍ਰੀਸ਼ਨ ਚੀਜ਼ਾਂ ਹੁੰਦੀਆਂ। ਰੱਖ ਦੇ ਪੁੱਤ ਅਕਸ਼ੇ, ਮੈਂ ਦੇਖ ਲੂੰਗੀ, ਤੂੰ ਛੋੜ ਦੇ। ਹਾਂ, ਹਾਏ ਕਿੰਨਾ ਵਧੀਆ ਸੱਚੀ। Thank you ਦੀਦੀ ਤੁਹਾਡਾ ਬਹੁਤ ਬਹੁਤ। ਪਰਮਾਤਮਾ ਤੁਹਾਡੇ ਚੜ੍ਹਦੀ ਕਲਾ ਰੱਖੇ, ਐਨੀ ਚੜ੍ਹਦੀ ਕਲਾ ਰੱਖੇ ਪਰਮਾਤਮਾ। ਮੈਂ ਕਹਿੰਦੀ ਹਾਂ ਗੁਰੂ ਗੋਬਿੰਦ ਸਿੰਘ ਜੀ ਆਪ ਸਹਾਈ ਹੋਣ ਤੁਹਾਡੇ ਘਰ ਦੇ ਵਿੱਚ, ਤੁਹਾਡੇ ਬੱਚਿਆਂ ਦੇ ਸਿਰ ਤੇ ਹੱਥ ਰੱਖਣ।
वो भी रखा हुआ है मम्मी कि जब वो नहीं होता, क्या बोलते हैं उसको?
ਕੀ?
गारंटी में होती है जब चीजें, वो नंबर हेल्पिंग वाले।
अब ऐसे खुलेगा।
ਹਾਂ, ਠੀਕ ਹੈ।
हाँ, बस।
ਹਾਂ, ਇਹਦਾ ਨਾ ਮੈਂ ਉੱਪਰ ਤੇ ਉਹ ਲਿਆਉਂਗੀ ਕਵਰ, ਠੀਕ ਹੈ?
हाँ, आता है।
ਹਾਂ, ਜਾਂ ਮਾਮੀ ਤੋਂ ਨਾ ਖਰੋਸ਼ੀ ਦਾ ਰੁਮਾਲ ਬਣਾ ਲਾਂਗੇ, ਨੀਚੇ ਜਿਹੜਾ ਸੌਫਟ ਕੱਪੜਾ ਮਿਲਦਾ ਉਹ ਰੱਖ ਦੇਂਗੇ ਇਹਦੇ ਉੱਪਰ ਕਵਰ, ਤੇ ਜਿਹੜਾ ਇੱਕ ਮਾਮੀ ਤੋਂ ਨਾ ਵਾਈਟ ਕਲਰ ਦਾ ਨਾ ਉਹ ਬਣਵਾ ਲਾਂਗੇ ਖਰੋਸ਼ੀ ਦਾ। ਮਾਮੀ।
क्या बनता है इसके अंदर? केक बनता
ਕੇਕ ਬਣਦਾ ਹੈ, ਆਹ ਢੋਕਲਾ ਬਣਦਾ ਹੈ, ਤੇ ਹੋਰ ਵੀ ਆਪਾਂ ਦੇਖਾਂਗੇ ਬੁੱਕਸ ਦੇ ਵਿੱਚ ਕਿਆ ਕਿਆ ਬਣਦਾ ਹੈ, ਕਿਉਂਕਿ ਦੇਖੋ ਸਾਡੇ ਕੋਲ ਹੈ ਨਹੀਂ ਸੀ, ਸਾਨੂੰ ਪਤਾ ਨਹੀਂ ਸੀ ਹੈ ਨਾ ਵੀ ਕਿਆ ਕਿਆ ਬਣਦਾ ਹੈ।
ਢੋਕਲਾ।
ਐਵੇਂ ਦੇਖੋ, ਹਾਂਜੀ, ਮੈਂ ਤਾਂ ਬਿਲਕੁਲ ਹਮੇਸ਼ਾ ਸੱਚ ਹੀ ਗੱਲ ਕਰਦੀ ਹਾਂ ਕਿ ਜੋ ਚੀਜ਼ ਨਹੀਂ ਸੀ ਉਸਦੀ ਨੌਲੇਜ ਨਹੀਂ ਹੁੰਦੀ, ਪਰ ਜੋ ਚੀਜ਼ ਹੁੰਦੀ ਹੈ ਫਿਰ ਉਹਦੀ ਨੌਲੇਜ ਆ ਜਾਂਦੀ ਹੁੰਦੀ ਹੈ। ਲੇਕਿਨ ਨਾ ਤੁਸੀਂ ਯਕੀਨ ਮੰਨੋ, ਮੈਂ ਨਾ ਇੱਕ ਦਿਨ ਕੁਦਰਤੀ ਸੋਚ ਰਹੀ ਸੀ, ਕੁਦਰਤੀ, ਕਾਫੀ ਦਿਨ ਦੀ ਗੱਲ ਹੋ ਗਈ, ਮੈਂ ਕਿਹਾ ਅਗਰ ਮੇਰੇ ਕੋਲ ਨਾ ਮਾਈਕ੍ਰੋਵੇਵ ਹੋਵੇ ਨਾ, ਮੈਂ ਕਿਹਾ ਉਹਨੂੰ ਨਾ ਫਿਰ ਮੈਂ ਕਿਹਾ ਮੈਂ ਇੱਥੇ ਰੱਖੂੰਗੀ, ਮੈਂ ਕਿਹਾ ਜਾਂ ਤਾਂ ਉਹਨੂੰ ਮੈਂ ਇੱਥੇ ਰੱਖੂੰਗੀ ਵੀ ਜਦੋਂ ਉੱਪਰ ਕੱਪ ਬੋਰਡ ਬਣਾਏਂਗੇ ਪਰਮਾਤਮਾ, ਜਦੋਂ YouTube family ਇੰਨੀ ਸਪੋਰਟ ਕਰੇਗੀ, ਇੰਨੀ ਸਪੋਰਟ ਕਰੇਗੀ, ਪੇਮੈਂਟ ਆਏਗੀ। ਮੈਂ ਹਰ ਗੱਲ 'ਚ ਹੀ ਕਹਿੰਦੀ ਹਾਂ ਕਿਉਂਕਿ ਉਹਦੇ 'ਚ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਤੇ ਫਿਰ ਮੈਂ ਕਿਹਾ ਮੈਂ ਇੱਥੇ ਓਵਨ ਰੱਖ ਲਾਂਗੀ, ਕਿਉਂਕਿ ਖੁੱਲ੍ਹੀ ਡੁੱਲੀ ਜਗ੍ਹਾ, ਨਾ ਗਿਰਨ ਦਾ ਡਰ ਹੈ ਨਾ ਹੋਈ ਹੈ। ਫਿਰ ਸਗੋਂ ਸੋਚਾਂ, ਫਿਰ ਮੈਂ ਕਿਹਾ ਇੱਧਰ ਗੈਸ ਹੈ, ਇੱਧਰ ਵੀ ਇਲੈਕਟ੍ਰੀਸ਼ਨ ਚੀਜ਼ ਹੋ ਗਈ ਸਮਝੋ ਗੈਸ। ਆਲੂ ਆਹ ਹੱਥ ਨਹੀਂ ਧੋ ਪੁੱਤ, ਤੈਨੇ ਹੱਥ ਨਹੀਂ ਧੋਏ, ਸਿਮ ਰਹਿਣ ਦੇ, ਧੋ ਲੈ, ਠੀਕ ਹੈ। ਤੇ ਚਿਮਨੀ ਬੰਦ ਕਰ ਦੇ।
रखोगे कहाँ
ਹੈਂ, ਇੱਥੇ ਉੱਧਰ, ਕਿਉਂਕਿ ਉੱਥੇ ਖੁੱਲ੍ਹੀ ਸਪੇਸ ਹੈ ਤਾਂ ਭਾਂਡੇ ਚੱਕੇ ਜਾਣਗੇ ਬੇਟੇ ਇੰਨੇ, ਫਿਰ ਉੱਥੇ ਰੱਖੇਂਗੇ, ਉੱਥੇ ਐਨ ਠੀਕ ਆ ਜਾਏਗਾ। ਨਾ ਪਾਣੀ ਲੱਗਦਾ, ਪਾਣੀ ਤਾਂ ਇੱਧਰ ਵੀ ਨਹੀਂ ਲੱਗਦਾ ਹੈਗਾ। ਦੇਖੋ, ਇੱਥੇ ਪਾਣੀ ਨਹੀਂ ਲੱਗਦਾ। ਉਹ ਤਾਂ ਕਦੀ ਮੇਰਾ ਦਿਲ ਕਰੇ, ਮੈਨੇ ਜਿਵੇਂ ਹਫ਼ਤੇ 10 ਦਿਨ ਬਾਅਦ ਸ਼ੈਲਫ ਨਾਨੀ ਤੇਰੀ ਬਹੁਤ ਐਕਸਾਈਟਡ ਹੋਈ, ਮਤਲਬ ਕਿ ਬਹੁਤ, ਹਾਂ, ਤੇ ਇੱਕ ਬਹੁਤ ਜ਼ਿਆਦਾ।
नानी क्या कहती? किचन की एक्सेसरी तो ब्लैक ही होती है ना ज़्यादा।
ਹਾਂ, ਹਾਂ ਪੁੱਤ, ਹਾਂਜੀ। ਇੰਨੀ ਜ਼ਿਆਦਾ ਖੁਸ਼ੀ ਹੋਈ, ਇੰਨੀ ਜ਼ਿਆਦਾ ਖੁਸ਼ੀ ਹੋਈ। ਰੱਖ ਕੇ ਦੇਖ ਲੈ, ਬੋਤਲਾਂ ਚੱਕ ਦੇ।
क्या आएगा?
ਹਾਂ, ਇੰਨੀ ਜ਼ਿਆਦਾ ਖੁਸ਼ੀ ਹੋਈ ਹੈ ਜੀ। ਮੇਰੇ ਕੋਲ ਤਾਂ, ਸੱਚੀ ਕਹਿ ਰਹੀ ਹਾਂ ਜੀ, ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ, ਮੇਰੇ ਕੋਲ ਬਿਲਕੁਲ ਸ਼ਬਦ ਨਹੀਂ ਹੈਗੇ ਕਿ ਮੈਂ ਦੀਦੀ ਦਾ ਸ਼ੁਕਰੀਆ ਕਰਾਂ ਕਿਸ ਤਰ੍ਹਾਂ। ਹੇ ਪ੍ਰਮਾਤਮਾ, ਦੀਦੀ ਨਾ ਜਲੰਧਰ ਰਹਿੰਦੇ ਆ ਜੀ, ਦੀਦੀ ਦੀ ਸਾਰੀ ਫੈਮਿਲੀ ਜਲੰਧਰ ਰਹਿੰਦੇ ਆ ਤੇ ਉਹਨਾਂ ਨੇ ਭੇਜਿਆ। ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਆ। ਕਹਿੰਦੇ ਇਹ ਮੋਨਿਕਾ ਵੀ ਮੈਂ ਘਰ ਦਾ ਗਿਫਟ ਭੇਜ ਰਹੀ ਹਾਂ। ਹੈਂ, ਲੱਸੀ ਮੈਂ ਸੋਚ ਰਹੀ ਖੱਟੀ ਹੋ ਜਾਏਗੀ, ਬਾਹਰ ਹੀ ਪਈ ਰਹਿਣ ਦੇ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਿਆ ਹੈ ਨਾ। ਵਾਕਈ ਮੈਂ ਨਾ ਇੱਕ ਦਿਨ ਸੋਚ ਰਹੀ ਸੀ, ਮੈਂ ਕਿਹਾ ਚਲੋ ਕਦੀ, ਮੈਂ ਕਿਹਾ ਚਲੋ ਪਹਿਲਾਂ, ਮੈਂ ਕਿਹਾ ਹੋਰ ਚੀਜ਼ਾਂ।
अच्छा बन जाएगा ना।
ਹਾਂ।
ऐसे लगता है मम्मी, ये देखो।
ਸਹੀ ਗੱਲ ਹੈ। ਹਾਂ, ਹਾਂ, ਮੈਨੂੰ ਪਤਾ ਬੇਟੇ, ਉਹ ਐਦਾਂ ਤਾਂ ਮੈਨੂੰ ਇੰਜ ਤਾਂ ਪਤਾ ਵੀ ਘੁੰਮਦੀ ਹੁੰਦੀ ਆ ਪਲੇਟ, ਕਿਉਂਕਿ ਮੇਰੀ ਮਾਮੀ ਉਹਨਾਂ ਕੋਲ ਹੈ ਨਾ। ਹੈਂ?
कितना छोटा सा पिज्जा ही बन जाएगा, छोटा पिज्जा।
ਹਾਂ, ਪੀਜ਼ਾ ਵੀ ਬਣੇਗਾ। ਹਾਏ, ਪੀਜ਼ਾ ਤਾਂ ਮੈਨੂੰ ਇੰਨਾ ਪਸੰਦ ਹੈ। ਹਾਂ।
अब स्वीट कॉर्न ला के रखा करना।
ਠੀਕ ਹੈ ਪੁੱਤ, ਠੀਕ ਹੈ। ਮੇਰੀ ਧੀ, ਮੇਰੀ ਸੰਜਨਾ ਹੈ, ਮੇਰੀ ਧੀ ਖੁਸ਼ ਹੈ ਨਾ। ਹੈ ਤਾਂ ਮੈਨੂੰ ਅਕਸ਼ੇ ਦਾ ਵੀ ਬਹੁਤ ਪਿਆਰ। ਅਕਸ਼ੇ ਦੇਖਾਂ, ਹਾਂ, ਇਹ ਰੋਣ ਲੱਗ ਗਿਆ। ਕਹਿ ਵੀ ਸੰਜਨਾ ਦਾ ਜ਼ਿਆਦੇ ਹੈ। ਅਕਸ਼ੇ ਤਾਂ ਹਮੇਸ਼ਾ ਮੇਰੇ ਕੋਲ ਰਹੇਗਾ, ਹੈ ਨਾ?
तो मैं भी आपके पास ही हूँ।
ਹਾਂ, ਠੀਕ ਹੈ ਪੁੱਤ। ਚਲੋ, ਮੈਂ ਨਾ ਰੋਟੀ ਰੂਟੀ ਖਾ ਕੇ ਫਿਰ ਦੁਬਾਰਾ ਗੱਲ ਕਰਦੇ ਹਾਂ, ਠੀਕ ਹੈ ਜੀ। ਜੀ, ਜੈ ਸ਼੍ਰੀ ਕ੍ਰਿਸ਼ਨਾ। Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਵਧੀਆ? ਚਲੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਤੰਦਰੁਸਤੀ ਹੀ ਸਭ ਤੋਂ ਬੜੀ ਪੂੰਜੀ ਹੈ ਇਨਸਾਨ ਦੀ, ਹੈ ਨਾ? ਤੇ ਹਾਂਜੀ, ਜਿਹੜਾ ਅੱਜ ਦਾ ਵਲੌਗ ਹੈ ਜੀ, ਉਹ ਇੰਨਾ ਖਾਸ ਹੈ, ਮੈਂ ਦੱਸ ਨਹੀਂ ਸਕਦੀ ਹੈਗੀ ਜੀ। ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਅੱਜ ਦੇ ਵਲੌਗ ਵਾਸਤੇ। ਮੈਂ ਇੱਕ ਤਰ੍ਹਾਂ ਦੀ ਨਾ, ਮਤਲਬ ਕਿ ਚੁੱਪ ਜਿਹੀ ਹੋ ਗਈ ਕਿ ਮਤਲਬ, ਦੇਖੋ ਹੈ ਨਾ, ਇਹਨੂੰ ਕਹਿੰਦੇ ਆ ਦਿਲੋਂ ਪਿਆਰ। ਜੋ ਹੈਗੀ ਆ ਅੱਜ ਦੀ, ਹੈ ਨਾ, ਵੀਡੀਓ ਆਪਣੀ, ਇਹਨੂੰ ਕਹਿੰਦੇ ਆ ਦਿਲ ਤੋਂ ਪਿਆਰ, ਜੋ ਬਹੁਤ ਅੰਦਰੂਨੀ ਪਿਆਰ ਹੁੰਦਾ ਹੈ, ਹੈ ਨਾ, ਅੰਦਰੂਨੀ ਪਿਆਰ ਹੁੰਦਾ ਹੈ ਤੇ ਬਹੁਤ ਵੱਡਾ ਜਿਗਰਾ ਹੁੰਦਾ ਹੈ। ਇਸ ਚੀਜ਼ ਨੂੰ ਉਹ ਚੀਜ਼ ਕਿਹਾ ਜਾਂਦਾ ਹੁੰਦਾ ਹੈ, ਕੋਈ ਕਿਸੇ ਦਾ ਦੇ ਕੇ ਘਟਦਾ ਨਹੀਂ, ਕੋਈ ਕਿਸੇ ਤੋਂ ਲੈ ਕੇ ਵੱਧਦਾ ਨਹੀਂ। ਇੱਕ ਗੱਲ ਹੈ ਸਿਰਫ ਇੱਕ, ਕਿਆ ਗੱਲ ਆਂਦੀ ਹੁੰਦੀ ਹੈ, ਦੁਬਾਰੇ ਫਿਰ ਮੈਂ ਦੁਹਰਾ ਰਹੀ ਹਾਂ, ਪਿਆਰ, ਭਾਵਨਾ, ਹੈ ਨਾ, ਇਹ ਗੱਲ ਹੈ ਜੀ। ਆਪਾਂ ਨੂੰ ਦੇਖੋ ਜੀ, ਆ ਦੀਦੀ ਨੇ ਓਵਨ ਦਿੱਤਾ ਹੈ। ਓਪਨਿੰਗ ਆਪਾਂ ਨੇ ਕਰ ਲਈ ਸੀ, ਓਪਨਿੰਗ ਵਾਲਾ ਕਲਿੱਪ ਮੈਂ ਸ਼ੇਅਰ ਕਰੂੰਗੀ, ਤੁਹਾਡੇ ਵਿੱਚ ਹੀ ਐਡ ਕਰ ਦੂੰਗੀ। ਤੇ ਤੇ ਬੱਚਿਆਂ ਦੇ ਰਿਐਕਸ਼ਨ ਜਿਹੜੇ ਸਕੂਲ ਤੋਂ ਆ ਕੇ ਬਣੇ ਐ, ਉਹ ਮਤਲਬ ਕਿ ਤੁਸੀਂ ਦੇਖਿਓ। ਹਜੇ ਥੋੜ੍ਹੇ ਜਿਹੇ ਮੇਰੇ ਹਸਬੈਂਡ ਵੀਡੀਓ 'ਚ ਆਉਂਦੇ ਕਤਰਾਉਂਦੇ ਐ ਥੋੜ੍ਹਾ ਜਿਹਾ, ਇਹ ਸ਼ਰਮਦੇ ਐ ਥੋੜ੍ਹਾ ਜਿਹਾ। ਨਹੀਂ, ਇਹਨਾਂ ਨੇ ਵੀ ਬਹੁਤ ਜ਼ਿਆਦਾ ਚਾਅ ਕਰਿਆ ਹੈ, ਬਹੁਤ ਜ਼ਿਆਦਾ ਚਾਅ ਕਰਿਆ ਇਹਨਾਂ ਨੇ ਵੀ। ਕਹਿੰਦੇ ਵੀ ਮੈਨੂੰ ਸਗੋਂ ਹੱਸ ਰਹੇ ਸੀ, ਕਹਿੰਦੇ, "ਤੂੰ ਤਾਂ ਨਹੀਂ ਮੰਗਿਆ?" ਮੈਂ ਕਿਹਾ, "ਨਾ, ਮੈਂ ਤਾਂ," ਮੈਂ ਕਿਹਾ, "ਤੁਹਾਡੇ ਲੜ ਲੱਗੀ, ਮੈਂ ਕਦੇ ਤੇ ਪਾਪਾ ਤੋਂ ਵੀ ਚੀਜ਼ ਨਹੀਂ ਮੰਗਦੀ ਹੈਗੀ।" ਮੈਂ ਕਹਿ ਦਿੰਦੀ ਹਾਂ, ਕੋਈ ਗੱਲ ਨਹੀਂ, ਜਿਸ ਦਿਨ ਸੈਟ ਆਈ ਨਾ, ਉਸ ਦਿਨ ਆਪਣੇ ਆਪ ਹੀ ਆ ਜਾਏਗੀ, ਹੈ ਨਾ, ਚੀਜ਼ ਜਿਹੜੀ ਅਸੀਂ ਆਪਣੇ ਹੱਥੀਂ ਲਿਆਣੀ ਹੁੰਦੀ ਆ, ਪਰ ਉਹ ਬਹੁਤ ਜਲਦੀ ਆ ਜਾਂਦੀ ਹੁੰਦੀ ਆ ਚੀਜ਼। ਮਤਲਬ ਕਿ ਅਸੀਂ ਬਹੁਤ ਬੜੀਆਂ ਚੀਜ਼ਾਂ ਦੀ ਡਿਮਾਂਡਾਂ ਤਾਂ ਨਹੀਂ ਕਰਦੇ, ਸਾਨੂੰ ਪਤਾ ਹੁੰਦਾ ਕਿ ਜਿਸ ਚੀਜ਼ ਬਿਨਾਂ ਸਾਨੂੰ ਸਰਦਾ ਨਹੀਂ, ਅਸੀਂ ਲਿਆਣੀ ਤੇ ਅਸੀਂ ਸੋਚ ਲੈਂਦੇ ਹਾਂ, ਪਰ ਉਹ ਆ ਬੜੀ ਜਲਦੀ ਜਾਂਦੀ ਹੁੰਦੀ ਆ। ਤੇ ਬਾਕੀ ਦੇਖੋ ਜੀ, ਆਹ ਦੀਦੀ ਨੇ ਭੇਜਿਆ ਆਪਾਂ ਨੂੰ। ਇਹ ਦੀਦੀ ਨਾ ਜਲੰਧਰ ਰਹਿੰਦੇ ਆ ਤੇ ਬਹੁਤ ਸਾਲ ਤੋਂ ਮੇਰੇ ਨਾਲ ਜੁੜੇ ਹੋਏ ਆ ਦੀਦੀ। ਮੈਂ 2021 ਦੇ ਵਿੱਚ, ਉਸ ਦੇ ਵਿੱਚ ਮੈਂ ਪੰਜਾਬੀ ਹੋਮ ਕੁਕਿੰਗ ਵਾਲਿਆਂ ਦੇ ਘਰ ਨਾ ਆਪਣੇ ਬੈੱਡਸ਼ੀਟਾਂ ਦੀ ਐਡ ਕਰਨ ਗਈ ਸੀ। ਉਦੋਂ ਤੋਂ ਦੀਦੀ ਮੇਰੇ ਨਾਲ ਜੁੜੇ ਹੋਏ ਨੇ, ਸਮਾਨ ਮੰਗਵਾਉਂਦੇ ਨੇ ਮੇਰੇ ਤੋਂ। ਦੀਦੀ ਜਲੰਧਰ ਤੋਂ ਨੇ ਤੇ ਦੀਦੀ ਦਾ ਬੇਟਾ ਬਾਹਰ ਹੈ, ਬੇਟੀ ਇੱਥੇ ਮੇਰੇ ਖਿਆਲ ਦੇ ਵਿੱਚ ਇੰਡੀਆ ਦੇ ਵਿੱਚ ਹੀ ਹੈ, ਡਾਕਟਰ ਹੈ ਸ਼ਾਇਦ, ਮੈਨੂੰ ਲੱਗਦਾ ਹੈ। ਮੈਨੂੰ ਬਹੁਤ ਸਾਲ ਹੋ ਗਏ ਉਦੋਂ ਪੁੱਛਿਆ ਸੀ, ਜਿੱਥੇ ਤੱਕ ਮੈਨੂੰ ਲੱਗਦਾ। ਮੈਂ ਸਗੋਂ ਹੁਣ ਦੁਬਾਰਾ ਕਦੀ ਗੱਲ ਇੰਨੀ ਹੋਈ ਨਹੀਂ, ਤੇ ਮੈਂ ਪੁੱਛੂੰਗੀ ਜ਼ਰੂਰ ਫਿਰ ਬਾਅਦ ਚ। ਹਾਂਜੀ, ਤੇ ਆਪਣਾ ਦੀਦੀ ਨੇ ਆਪਾਂ ਨੂੰ ਓਵਨ ਭੇਜਿਆ। ਮੈਂ ਜਿਹੜਾ ਪਹਿਲਾਂ ਸਗੋਂ ਕਲਿੱਪ ਬਣਾਇਆ, ਹੁਣ ਉਹਨੂੰ ਬਾਅਦ ਚ ਜੋੜੂੰਗੀ, ਕਿਉਂਕਿ ਬੱਚਿਆਂ ਦੇ ਤੇ ਬੱਚਿਆਂ ਦੇ ਖੋਲੀ।
खोला हुआ है।
ਨਹੀਂ, ਤੇ ਬੱਚਿਆਂ ਦਾ ਇੰਨਾ ਜ਼ਬਰਦਸਤ ਜ਼ਬਰਦਸਤ ਰਿਐਕਸ਼ਨ ਥਾ ਕਿ ਮਤਲਬ ਕਿ ਜਦੋਂ ਅਕਸ਼ੇ ਸਕੂਲ ਤੋਂ ਆਇਆ, ਉਦੋਂ ਵੀ, "ਹਾਏ ਮੰਮੀ, ਓਵਨ!"
ज़्यादा मेरा।
ਜਦੋਂ ਸੰਜਨਾ ਆਈ, ਸੰਜਨਾ ਤਾਂ ਕਹਿੰਦੀ, "ਓ ਮਾਈ ਗੌਡ, ਓਵਨ!" ਹਜੇ ਉਦੋਂ ਮੈਂਨੇ ਕਲਿੱਪ ਸ਼ੁਰੂ ਵੀ ਨਹੀਂ ਕਰਿਆ ਸੀ, ਜਦੋਂ ਸੰਜਨਾ ਦਾ ਉਹ ਵਾਲਾ ਰਿਐਕਸ਼ਨ ਹੋਇਆ।
वो तो मेरा एक ऐसे था जैसे एक न्यू फैमिली मेंबर नहीं आता।
ਹਾਂ, ਸੰਜਨਾ ਨੇ ਬਹੁਤ ਮਤਲਬ ਕਿ ਇੰਨਾ
नहीं, एक वो रिएक्शन भी जैसे कोई बाहर से आता है 7-8 सालों बाद, पता भी नहीं होता।
ਤੇ ਲੋ ਜੀ, ਹੁਣ ਆਪਾਂ ਦਿਖਾਉਂਦੇ ਹਾਂ। ਬਸ ਮੈਂ ਪੂਰਾ ਜਦੋਂ ਆਪਾਂ ਨੇ ਓਪਨ ਕਰਿਆ ਸੀ, ਉਹ ਪਿਆ ਡੱਬਾ ਤੇ ਸੰਜਨਾ ਅਕਸ਼ੇ ਨੇ ਖੋਲਿਆ ਸੀ, ਉਹ ਵਾਲਾ ਕਲਿੱਪ ਵੀ ਮੈਂ ਬਾਅਦ ਚ ਸ਼ੇਅਰ ਕਰੂੰਗਾ।
वो बड़ा।
ਦੇਖੋ ਜੀ, ਇਹ ਹੈਗਾ ਆਪਣਾ ਓਵਨ, ਠੀਕ ਹੈ ਜੀ, ਪਿੱਛੇ ਹੈ ਤਾਰ ਤੂਰ। ਤੇ ਹੈਗਾ ਵੀ ਕੰਪਨੀ ਦਾ ਹੈ, ਕੋਈ ਲੋਕਲ ਬ੍ਰਾਂਡ ਨਹੀਂ ਹੈਗਾ ਜੀ, ਅੱਛਾ ਕੰਪਨੀ ਦਾ ਹੈ। ਤੇ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ। ਆਹ ਦੇਖੋ, ਬਹੁਤ ਸੋਹਣਾ ਹੈ। ਬਲੈਕ ਕਲਰ, ਬਲੈਕ ਹੀ ਹੁੰਦਾ ਹੈ। ਬਹੁਤ ਪਿਆਰਾ ਹੈ, ਬਹੁਤ ਸੋਹਣਾ ਹੈ। ਦੀਦੀ ਨੇ ਭੇਜਿਆ ਤੇ ਬਹੁਤ ਵਧੀਆ ਹੈ। ਦੀਦੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਮੈਂ ਇੰਨੀ ਕੁ ਜ਼ਿਆਦਾ ਮੈਨੂੰ ਚਾਅ ਹੈ, ਮੈਨੂੰ ਖੁਸ਼ੀ ਹੈ ਕਿ ਇਹ ਮੇਰੀ ਕਮਾਈ ਹੈ ਜਿਹੜੀ ਮੈਂ ਆਪਣੀ ਬਣਾਈ ਹੋਈ ਹੈ ਇੰਨੀ, ਹੈ ਨਾ। ਤੇ ਤੁਸੀਂ ਨਾਲ ਮਤਲਬ ਕਿ ਇੰਨਾ ਪਿਆਰ ਭਾਵਨਾ ਜਤਾਇਆ, ਇਹ ਤੁਹਾਡੀ ਵੀ ਕਮਾਈ, ਮੇਰੀ ਵੀ ਕਮਾਈ, ਤਾਂ ਇੱਕ ਦੂਜੇ ਨਾਲ ਜੁੜੇ ਹੋਏ ਆ, ਹੈ ਨਾ। ਮੈਂ ਸੱਚੀ ਦਿਲੋਂ ਕਹਿ ਰਹੀ ਹਾਂ, ਮੈਂ ਬਿਲਕੁਲ ਲਾਲਚ ਕਰਕੇ ਕਿਸੇ ਨਾਲ ਵੀ ਪਿਆਰ ਨਹੀਂ ਪਾਉਂਦੀ ਹੈਗੀ। ਇਹ ਮੈਨੂੰ ਪਤਾ ਹੈ ਜਾਂ ਪਰਮਾਤਮਾ ਨੂੰ ਪਤਾ ਹੈ। ਮੈਂ ਬਿਲਕੁਲ ਵੀ ਕਿਸੇ ਵੀ ਲਾਲਚ ਕਰਕੇ ਕਦੇ ਵੀ ਕਿਸੇ ਤੇ ਲਾਲਚ ਨਹੀਂ ਮੈਂ ਕਰਦੀ ਹੈਗੀ। ਇਹ ਵਾਕਈ ਮੈਂ ਪੂਰੇ ਦਿਲ ਤੋਂ ਕਰਦੀ ਹਾਂ, ਪਰ ਜਦੋਂ ਮੈਨੂੰ ਕੋਈ ਵੀ ਚੀਜ਼ ਦਿੰਦਾ, ਉਸ ਨੂੰ ਮੈਂ ਬਹੁਤ ਦਿਲੋਂ ਆਪਣੇ ਹੱਥਾਂ ਨਾਲ ਫੜਦੀ ਹਾਂ, ਤਾਂ ਕਿ ਇਹ ਮੈਨੂੰ ਅਗਲੇ ਨੇ ਪਿਆਰ ਨਾਲ ਦਿੱਤੀ ਹੈ। ਜਦੋਂ ਕਿਸੇ ਨੂੰ ਕੋਈ ਵੀ ਚੀਜ਼, ਭਾਵੇਂ ਉਹ ਵੱਡੀ ਹੈ, ਭਾਵੇਂ ਉਹ ਛੋਟੀ ਹੈ, ਭਾਵੇਂ ਉਹ ਵੱਡੀ ਹੈ, ਮੈਂ ਕਿਸੇ ਨੂੰ ਦੇਵਾਂ ਨਾ, ਠੀਕ ਹੈ ਜੀ, ਆਪਾਂ ਤਾਂ ਛੋਟੀ ਓ ਦੇ ਸਕਦੇ ਹਾਂ, ਸਹੀ ਗੱਲ ਦੱਸਦੀ ਹਾਂ ਜੀ। ਬਾਕੀ ਦਿਲ ਬਹੁਤ ਵੱਡਾ ਮੇਰਾ। ਕਹਿੰਦੇ ਆਪਣੇ ਤਾਰੀਫ ਕਦੇ ਵੀ ਆਪਣੇ ਮੂੰਹ ਤੋਂ ਕਰਨੀ ਨਹੀਂ ਚਾਹੀਦੀ, ਪਾਪ ਲੱਗਦਾ ਹੈ। ਸੱਚੀ ਗੱਲ ਕਹਿੰਦੀ ਹਾਂ, ਗੀਤਾ ਜੀ 'ਚ ਲਿਖਿਆ ਹੋਇਆ ਹੈ। ਪੁੱਤ ਕੁੰਡੀ ਲਾ ਦੇ। ਤੇ ਪਾਪ ਲੱਗਦਾ ਕਹਿੰਦੇ ਆਪਾਂ ਜਦੋਂ ਆਪਣੇ ਮੂੰਹ ਤੋਂ ਆਪਣੀ ਹੀ ਤਾਰੀਫ ਕਰਦੇ ਹਾਂ। ਪਰ ਮੈਂ ਇੰਨਾ ਜ਼ਰੂਰ ਕਹਿੰਦੀ ਹਾਂ ਕਿ ਮੇਰਾ ਦਿਲ ਬਹੁਤ ਵੱਡਾ ਹੈ। ਮੈਂ ਜਦੋਂ ਕਿਸੇ ਨੂੰ ਦਿੰਦੀ ਹਾਂ ਨਾ, ਤਾਂ ਮੈਂ ਵੀ ਬਹੁਤ ਖੁਸ਼ ਹੋ ਕੇ ਚੀਜ਼ ਦਿੰਦੀ ਹਾਂ। ਤੇ ਦੀਦੀ, ਬਹੁਤ ਬਹੁਤ ਇੰਨਾ ਜ਼ਿਆਦਾ ਧੰਨਵਾਦ ਮੈਂ ਤੁਹਾਡਾ ਕਰਦੀ ਹਾਂ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਜੀ। ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਅੱਜ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਦੀਦੀ ਨੇ ਓਵਨ ਭੇਜਿਆ ਆਪਾਂ ਨੂੰ, ਇਹ ਮਕਾਨ ਬਣਾਉਣ ਦੀ ਖੁਸ਼ੀ ਦੇ ਵਿੱਚ ਦੀਦੀ ਨੇ ਆਪਾਂ ਨੂੰ ਓਵਨ ਭੇਜਿਆ। ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਪਰਮਾਤਮਾ, ਮੇਰੇ ਕ੍ਰਿਸ਼ਨ ਭਗਵਾਨ ਜੀ, ਮੇਰੇ ਗੁਰੂਦੇਵ ਜੀ, ਦੀਦੀ ਨੂੰ ਦਿਨ ਦੁੱਗਣੀ, ਬੱਚਿਆਂ ਨੂੰ ਦਿਨ ਦੋਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਐਨੀ ਪਰਮਾਤਮਾ ਦੀਦੀ, ਮਤਲਬ ਕਿ ਭਾਜੀ ਆਪਣੇ, ਉਹਨਾਂ ਨੂੰ ਤਰੱਕੀ ਬਖਸ਼ੇ, ਉਹਨਾਂ ਨੂੰ ਤੰਦਰੁਸਤੀ ਦੇਵੇ। ਹੈ ਪੁੱਤ? ਉਹ ਬਰਫ਼ ਜੰਮ ਗਈ ਹੋਈ, ਰੱਖ ਦੇ। ਹੁਣ ਬਸ ਫੁੱਟ ਜੇਗੀ। ਬਸ ਜੀ, ਮੈਂ ਇਹੋ ਗੁਜ਼ਾਰਿਸ਼ ਕਰਦੀ ਹਾਂ ਕਿ ਪਰਮਾਤਮਾ ਇੰਨੀ ਦਿਨ ਦੁੱਗਣੀ ਰਾਤ ਚੌਗਣੀ ਦੀ ਤਰੱਕੀ ਦੇਵੇ ਜੀ। ਤੇ ਮੈਂ ਤੁਹਾਨੂੰ ਸਹੀ ਗੱਲ ਦੱਸਦੀ ਹਾਂ, ਇੱਕ ਦਿਨ ਨਾ ਮੈਂ ਵੈਸੇ ਹੀ ਕੁਦਰਤੀ ਸੋਚ ਰਹੀ ਸੀ, ਘੱਟੋ ਘੱਟ ਹੋ ਗਏ ਇਹ ਮਹੀਨੇ ਦੇ ਕਰੀਬ ਹੋ ਗਏ ਇਸ ਗੱਲ ਨੂੰ। ਗਰਮੀ ਉਦੋਂ ਵੀ ਬਹੁਤ, ਜੂਨ ਜਿਹੇ ਦਾ ਮਹੀਨਾ ਸੀਗਾ। ਮੈਂ ਐਵੇਂ ਕੁਦਰਤੀ ਸੋਚ ਰਹੀ ਸੀ, ਮੈਂ ਕਿਹਾ ਵੀ ਮੈਨੂੰ ਕਦੇ ਨਾ ਕਦੇ ਓਵਨ ਦੀ ਜ਼ਰੂਰਤ ਪਊਗੀ, ਜਦੋਂ ਥੋੜ੍ਹੇ ਜਿਹੇ ਕੁ ਬੱਚੇ ਮੇਰੇ ਹੋਰ ਵੱਡੇ ਹੋ ਗਏ, ਮੇਰੀ Sanjna ਹੋਰ ਜ਼ਿਆਦਾ ਸਟੈਂਡ ਹੋ ਗਈ, ਮਤਲਬ ਕਿ ਆਪਣੀ ਉਮਰ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਵੱਡੀ ਹੋ ਗਈ ਹੈ। ਮੈਂ ਕਿਹਾ ਫਿਰ ਸੰਜਨਾ ਨੂੰ ਬਹੁਤ ਜ਼ਿਆਦਾ ਹਰ ਇੱਕ ਚੀਜ਼ ਦੀ, ਮੈਂ ਕਿਹਾ ਜਿਹੜੀ ਅੱਜ ਦੀ ਜਨਰੇਸ਼ਨ ਆ, ਉਹਨਾਂ ਨੂੰ ਲੋੜ ਹੈ, ਹੈ ਨਾ, ਬੱਚਿਆਂ ਨੂੰ। ਬੇਸ਼ੱਕ ਆਪਣੇ ਵਰਗੇ ਬਹੁਤ ਜ਼ਿਆਦਾ ਚੀਜ਼ ਦੀ ਲੋੜ ਵੀ ਹੋਵੇ, ਫਿਰ ਵੀ ਆਪਾਂ ਮਨ ਮਾਰ ਲੈਂਦੇ ਹਾਂ, ਹੈ ਨਾ। ਪਰ ਦੀਦੀ ਨੂੰ ਮੇਰੇ ਤੇ ਬਹੁਤ ਤਰਸ ਆਇਆ, ਹੈ ਨਾ, ਕਿ ਮੈਂ ਨਾ ਕੜਾਹੀ 'ਚ ਬਣਾ ਰਹੀ ਸੀ। ਮੈਨੂੰ ਸੰਜਨਾ ਨੇ, ਮੈਂਨੇ ਸ਼ਾਇਦ ਆਪ ਵੀ ਨਹੀਂ ਸੋਚਿਆ ਇਹ ਗੱਲ, ਮੈਂਨੇ ਸ਼ਾਇਦ ਸੋਚੀ ਨਹੀਂ, ਮੈਨੂੰ ਸੰਜਨਾ ਨੇ ਯਾਦ ਕਰਾਈ ਕਿ ਮੰਮੀ, ਦੀਦੀ ਨੂੰ ਨਾ ਤਰਸ ਆਇਆ ਕਿ ਮੋਨਿਕਾ ਨੇ ਕਿਹੜੇ ਟਾਈਮ ਦਾ ਵਿਚਾਰੀ ਨੇ ਕੜਾਹੀ ਦੇ ਵਿੱਚ ਸਟੈਂਡ ਰੱਖ ਕੇ ਉਹਦਾ ਗੈਸ ਦਾ ਜਿਹੜਾ ਲੋਹੇ ਦਾ ਹੁੰਦਾ, ਫਿਰ ਮੈਂਨੇ ਉਹ ਬਣਾਇਆ ਸੀ। ਤੇ ਤੁਹਾਨੂੰ ਸਹੀ ਗੱਲ ਦੱਸਾਂ, ਉਂਝ ਬਣਾ ਲੈਂਦੀ ਹਾਂ, ਉਸ ਦਿਨ ਮੈਂਨੇ ਸਟੀਲ ਵਾਲੇ 'ਚ ਰੱਖਿਆ। ਮੈਂ ਝੂਠ ਨਹੀਂ ਬੋਲਦੀ, ਮੈਂ ਕਦੇ ਵੀ ਨਹੀਂ, ਮੈਂ ਸਹੀ ਉਹ ਗੱਲ ਕਰਦੀ ਹੁੰਦੀ ਹਾਂ, ਉਹ ਇੰਨਾ ਕੁਝ ਖਾਸ ਬਣਿਆ ਵੀ ਨਹੀਂ ਹੈਗਾ ਸੀ। ਨਹੀਂ, ਪੂਰਾ ਸਪੰਜੀ ਬਣਨਾ ਚਾਹੀਦਾ। ਤੇ ਅੱਗੇ ਮੈਂ ਬਣਾਉਂਦੀ ਹਾਂ ਜੀ, ਮੈਂਨੇ ਤਾਂ ਹੀ ਦੁਬਾਰਾ ਕੋਸ਼ਿਸ਼ ਕੀਤੀ ਹੈ ਬਣਾਉਣ ਦੀ। ਇਹ ਮੈਂ ਮੈਨੂੰ ਲੱਗਦਾ ਛੇਵੀਂ ਸੱਤਵੀਂ ਵਾਰੀ ਬਣਾ ਰਹੀ ਸੀ ਢੋਕਲਾ। ਪਹਿਲਾਂ ਬਹੁਤ ਵਧੀਆ ਬਣਿਆ, ਇਸ ਵਾਰ ਨਹੀਂ। ਤੇ ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਕਿਉਂਕਿ ਮੈਂਨੇ ਅਗਲਾ ਕਲਿੱਪ ਵੀ ਜੋੜਨਾ ਹੈ। ਪਰ ਦੀਦੀ ਨੂੰ ਵਾਕਈ ਰਹਿਮ ਆਇਆ ਹੈ। ਰਹਿਮ ਵੀ ਕਹਿੰਦੇ ਨੇ ਪਰਮਾਤਮਾ ਉਹਨਾਂ ਦੇ ਦਿਲਾਂ 'ਚ ਪਾਉਂਦਾ, ਰਹਿਮ ਉਹਦੇ ਦਿਲ 'ਚ ਹੁੰਦਾ ਹੈ ਜਿਹਦੇ ਅੰਦਰ ਵਾਕਈ ਪਰਮਾਤਮਾ ਵਾਸ ਕਰਦਾ ਹੈ ਨਾ। ਨਹੀਂ ਤਾਂ ਦੁਨੀਆ ਬਹੁਤ ਪਈ ਹੈ। ਹਾਲਾਂਕਿ ਮੈਂ ਮੰਗਦੀ ਨਹੀਂ ਹੈਗੀ, ਬਸ ਮੈਂ ਕੁਛ ਨਹੀਂ ਕਹਿ ਸਕਦੀ ਹੈਗੀ ਜੀ, ਮੇਰੇ ਕੋਲ ਤਾਂ ਲਫ਼ਜ਼ ਵੀ ਨਹੀਂ ਹੈਗੇ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ, ਕਿ ਵਾਕਈ ਇਹ ਮੇਰੀ ਕਮਾਈ ਹੈ ਜ਼ਿੰਦਗੀ ਦੀ। ਬਾਕੀ ਮੈਨੂੰ ਬਹੁਤ ਇੱਕ ਸਾਲ ਦੇ ਵਿੱਚ ਨਾ ਆਪਣੇ ਆਪ ਦੀ ਪਹਿਚਾਣ ਹੋਈ ਹੈ ਮੈਨੂੰ ਕਿ ਕੌਣ ਆਪਣਾ, ਕੌਣ ਪਰਾਇਆ। ਮੈਂ ਬਾਕੀ ਹੋਰ, ਜਦ ਮੈਂ ਕੋਈ ਉਹ ਨਹੀਂ ਕਰਦੀ ਹੈਗੀ ਜੀ, ਇੱਕ ਸਾਲ ਦੇ ਵਿੱਚ ਜੋ ਬੀਤਿਆ ਉਹ ਹੋਇਆ।
आंखें लाल हो गई आपकी।
ਇਸ ਦੇ ਵਿੱਚ ਇੱਕ ਨਾ ਪਰਖ ਹੋਈ ਹੈ ਇਨਸਾਨ ਦੀ। ਕਹਿੰਦੇ ਆ ਨਾ ਕਿ ਬੁਢੇਪੇ ਦੇ ਵਿੱਚ ਪਤਨੀ ਦੀ ਪਤਾ ਚੱਲਦਾ ਹੈ ਜਦੋਂ, ਪਤਾ ਨਹੀਂ ਇੱਕ ਕਹਾਵਤ ਹੈਗੀ ਆ, ਮੈਨੂੰ ਹੁਣ ਯਾਦ ਨਹੀਂ ਆ ਰਹੀ, ਯਾਦ ਵੀ ਹੈਗੀ ਲੇਕਿਨ ਮੇਰੇ ਤੋਂ ਬੋਲ ਨਹੀਂ ਹੋ ਰਿਹਾ ਹੈਗਾ ਜ਼ਿਆਦਾ। ਤੇ ਮਤਲਬ ਹਰ ਇਨਸਾਨ ਦੀ ਮੈਂ ਇਹੀ ਗੱਲ ਕਰਦੀ ਹਾਂ ਕਿ ਇਨਸਾਨ ਦੀ ਪਰਖ ਨਾ ਗਰੀਬੀ 'ਚ ਪਤਾ ਚੱਲਦਾ ਹੈ। ਜਦੋਂ ਕਿਸੇ ਤੇ, ਗਰੀਬੀ ਵੀ ਨਹੀਂ ਕਹਿ ਸਕਦੇ, ਮੇਰੇ ਮੂੰਹ 'ਚੋਂ ਕਈ ਵਾਰੀ ਜੋ ਨਿਕਲਦਾ ਮੈਂ ਬੋਲ ਰਹੀ ਹਾਂ, ਵਕਤ, ਉਹਨੂੰ ਕਹਿੰਦੇ ਆ ਵਕਤ, ਵਕਤ ਗਰੀਬੀ ਨਾਲੋਂ ਜ਼ਿਆਦਾ ਬੜਾ ਹੁੰਦਾ ਹੈ। ਗਰੀਬੀ ਤਾਂ ਹਰ ਇਨਸਾਨ ਨਾ ਕੱਟਦਾ ਹੁੰਦਾ ਹੈ, ਪਰ ਜੋ ਵਕਤ ਹੁੰਦਾ ਨਾ, ਵਕਤ, ਉਸ ਵਕਤ ਦੇ ਵਿੱਚ ਪਤਾ ਚੱਲਦਾ ਕਿ ਕੌਣ ਆਪਣਾ, ਕੌਣ ਪਰਾਇਆ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਕਿ ਮੈਂਨੇ ਪਿਛਲਾ ਸਾਲ ਕਿਵੇਂ ਕੱਟਿਆ। ਮੈਂਨੇ ਬਹੁਤ ਠੋਕਰਾਂ ਖਾਈਆਂ, ਬਹੁਤ ਜ਼ਿਆਦਾ ਠੋਕਰਾਂ ਖਾਈਆਂ। ਵੈਸੇ ਇੱਕ ਦਿਨ ਮੈਂ ਸੋਚ ਰਹੀ ਸੀ, ਮੈਂ ਕਿਹਾ ਹਾਏ, ਦੇਖੋ ਜੀ, ਮੈਨੂੰ ਆਪਣੇ ਆਪ ਤੇ ਗਰਵ ਹੈ। ਨਹੀਂ, ਇਨਸਾਨ ਨੂੰ ਨਾ ਕਦੇ ਘਮੰਡ, ਵੈਸੇ ਇਨਸਾਨ ਨੂੰ ਕਦੇ ਵੀ ਨਾ ਘਮੰਡ ਨਹੀਂ ਕਰਨਾ ਚਾਹੀਦਾ। ਮੈਂ ਕਰਦੀ ਵੀ ਨਹੀਂ ਹੈਗੀ। ਸਗੋਂ ਜੇ ਬੱਚੇ ਕਈ ਵਾਰੀ ਕੋਈ ਗੱਲ ਕਰਨਗੇ ਨਾ, ਮੈਂ ਹਮੇਸ਼ਾ ਉਹਨਾਂ ਨੂੰ ਉੱਥੇ ਚੁੱਪ ਕਰਾ ਦਿੰਦੀ ਹਾਂ ਵੀ ਬੇਟੇ, ਹਮੇਸ਼ਾ ਆਪਣੇ ਤੋਂ ਨੀਵੇਂ ਨੂੰ ਦੇਖੋ, ਕਦੇ ਵੀ ਉੱਚੇ ਨੂੰ ਨਾ ਦੇਖੋ। ਕੋਈ ਗੱਲ ਨਹੀਂ, ਆਪਣਾ ਕਦੀ ਨਾ ਕਦੀ ਤੁਸੀਂ ਵੀ ਆਓਗੇ ਇਸ ਮੁਕਾਮ ਤੇ, ਲੇਕਿਨ ਪਹਿਲਾਂ ਤੁਸੀਂ ਪੜ੍ਹੋ। ਤੁਸੀਂ ਪੜ੍ਹ ਗਏ ਨਾ, ਮੇਰੇ ਲਈ ਉਹੀ ਬਹੁਤ ਹੈ। ਸੰਜਨਾ ਬਹੁਤ ਅੱਛਾ ਪੜ੍ਹਦੀ ਹੈ, ਅਕਸ਼ੇ ਠੀਕ ਪੜ੍ਹਦਾ, ਲੇਕਿਨ ਅਕਸ਼ੇ ਵਿੱਚ ਵਿੱਚ ਥੋੜ੍ਹਾ ਕਈ ਵਾਰੀ ਸ਼ਰਾਰਤਪਨ ਚ ਹੋ ਜਾਂਦਾ ਹੈ। ਪਰ ਮੈਂ ਇਹਨਾਂ ਨੂੰ ਖੁਦ ਕਹਿੰਦੀ ਹਾਂ ਕਿ ਬੇਟੇ, ਅਗਰ ਤੁਸੀਂ ਦੋਨੋਂ ਭੈਣ ਭਾਈ ਪੜ੍ਹ ਗਏ ਨਾ, ਮੈਨੂੰ ਹੋਰ ਕਿਆ ਚਾਹੀਦਾ ਹੈ। ਮੈਂ ਦੋ ਗੱਲਾਂ ਦੇ ਵਿੱਚ ਆਪਣੇ ਆਪ ਤੇ ਗਰਵ ਮਹਿਸੂਸ ਕਰਦੀ ਹਾਂ। ਇੱਕ ਤਾਂ ਕਿ ਮੈਨੂੰ ਪਰਮਾਤਮਾ ਨੇ ਇੱਕ ਦੇਵੀ ਦੇ ਰੂਪ ਦੇ ਵਿੱਚ ਇੱਕ ਬੇਟੀ ਦਿੱਤੀ ਹੈ, ਜੋ ਮੈਨੂੰ ਮੇਰੀ ਕੁੱਖੋਂ ਪ੍ਰਾਪਤ ਹੋਈ ਹੈ। ਇੱਕ ਜੀ ਇਹ ਮੇਰੀ ਜ਼ਿੰਦਗੀ ਦੀ ਕਮਾਈ। ਬਾਹਰੋਂ ਵੀ ਬਹੁਤ ਭੈਣਾਂ ਨੇ, ਦੋ ਇੱਕ ਭੈਣਾਂ ਨੇ ਵੀ ਮੈਨੂੰ ਮਕਾਨ ਬਣਾਉਂਦੇ ਬਣਾਉਂਦੇ ਹੈਲਪ ਵੀ ਕੀਤੀ ਆ, ਉਹਨਾਂ ਦਾ ਵੀ ਉਹ ਇੱਕ ਆਏ ਵੀ ਹੋਏ ਆ ਇੰਡੀਆ ਦੇ ਵਿੱਚ, ਇੱਕ ਹਜੇ ਨਹੀਂ ਆਏ ਹੋਏ ਹੈਗੇ। ਉਹ ਵੀ ਵਿਚਾਰੀ ਬਹੁਤ ਜ਼ਿਆਦਾ ਕੁੜੀ ਸੰਗਰੂਰ ਵੱਲ ਦੀ ਹੈ, ਬਹੁਤ ਜ਼ਿਆਦਾ ਸਿਆਣੀ ਹੈ, ਬਹੁਤ ਜ਼ਿਆਦਾ। ਐਵੇਂ ਥੋੜ੍ਹਾ ਆ ਕਿ ਮੈਨੂੰ ਯਾਦ ਨਹੀਂ ਹੈਗਾ, ਮੈਂ ਕਦੇ ਵੀ ਕਿਸੇ ਦਾ ਅਹਿਸਾਨ ਕੀਤਾ ਹੋਇਆ ਭੁੱਲ ਨਹੀਂ ਸਕਦੀ ਹੈਗੀ। ਇੰਨਾ ਕੁ ਜ਼ਿਆਦਾ ਮੈਨੂੰ ਮਤਲਬ ਕਿ ਉਹ ਕਰਿਆ, ਮੈਂ ਕਦੇ ਵੀ ਨਹੀਂ ਭੁੱਲਦੀ। ਮੈਂ ਕਦੇ ਜੋ ਕੋਈ ਮੇਰੇ ਨਾਲ ਮਤਲਬ ਕਿ ਉਹ ਹੋ ਜਾਵੇ ਨਾ, ਕੋਈ ਮੈਨੂੰ ਹੈਲਪ ਕਰੇ, ਮੈਂ ਕਦੇ ਵੀ ਨਹੀਂ ਭੁੱਲਦੀ। ਇਹੀ ਗੱਲ ਮੈਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੀ ਕਿ ਕਦੇ ਕਿਸੇ ਦਾ ਨਾ ਮਾਣ ਨਾਲ ਏਦਾਂ ਮਾਰਿਆ ਹੋਇਆ ਧੱਕਾ ਵੀ ਨਾ ਭੁੱਲੋ। ਉਹ ਆਪਾਂ ਨੂੰ ਮਾਣ ਦੇ ਨਾਲ ਅਗਲਾ ਆਪਣਾ ਸਿਰ ਪਲੋਸਦਾ, ਮੋਢਿਆਂ ਤੇ ਹੱਥ। ਤੇ ਚਲੋ ਜੀ, ਅੱਜ ਦਾ ਵਲੌਗ, ਸੰਜਨਾ ਕਹਿੰਦੀ ਮੰਮੀ ਬਹੁਤ ਲੰਬਾ ਹੋ ਰਿਹਾ ਹੈ। ਵੈਸੇ ਮਨ ਭਾਵੁਕ ਹੋ ਗਿਆ, ਇੱਕ ਤਾਂ ਵੈਸੇ ਗਰਮੀ ਹੈ, ਪਰ ਬਹੁਤ ਬਹੁਤ ਧੰਨਵਾਦ ਦੀਦੀ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਹੇ ਪ੍ਰਮਾਤਮਾ, ਹੇ ਦਾਤਾ, ਹੇ ਕ੍ਰਿਸ਼ਨ ਭਗਵਾਨ, ਆਪਨੇ ਪੂਰੇ ਬ੍ਰਹਮੰਡ ਨੂੰ ਰਚਿਆ ਹੈ, ਆਪਨੇ ਸ੍ਰਿਸ਼ਟੀ ਬਣਾਈ ਹੈ। ਨਾਰਾਇਣ ਦੇ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਗਟ ਹੋ ਕੇ, ਮੈਂ ਕਹਿੰਦੀ ਹਾਂ ਦੀਦੀ ਦੇ ਘਰ ਇੰਨੀਆਂ ਖੁਸ਼ੀਆਂ ਖੇੜੇ ਵਸਣ, ਇੰਨੀਆਂ ਖੁਸ਼ੀਆਂ ਖੇੜੇ ਵਸਣ। ਦੀਦੀ ਨੇ ਮੈਨੂੰ ਇੰਨਾ ਸੋਹਣਾ ਗਿਫਟ ਭੇਜਿਆ। ਗਿਫਟ ਵੱਡਾ ਹੋਵੇ ਭਾਵੇਂ ਹੋਵੇ ਛੋਟਾ, ਮੇਰੇ ਲਈ ਬਹੁਤ ਜ਼ਿਆਦਾ ਬੜਾ ਹੈ। ਸ਼ਾਇਦ ਮੈਂ ਆਪ ਖਰੀਦ ਵੀ ਨਹੀਂ ਸਕਦੀ ਸੀ। ਚਾਹੇ ਆਪਾਂ ਬੰਦਾ ਕਿੰਨੇ ਜੋ ਮਰਜ਼ੀ ਉਹ ਹੋ ਜਾਵੇ, ਮੈਂ ਸੋਚਦੀ ਚਲੋ ਬੱਚੇ ਵੱਡੇ ਹੋਣਗੇ ਫਿਰ ਲੈ ਲੈਣਗੇ। ਚਾਹੇ ਅੱਜ ਮੈਨੂੰ ਇਹਦੀ ਲੋੜ ਹੈਗੀ ਆ, ਕਿਉਂਕਿ ਮੈਂ ਕੁਕਿੰਗ ਵੀ ਮੈਂ ਸੋਚ ਰਹੀ ਮੈਂ ਬਹੁਤ ਜ਼ਿਆਦਾ, ਕਿਉਂਕਿ ਮੈਨੂੰ ਬਾਹਰ ਤੋਂ ਨਾ ਭੈਣਾਂ, ਬਹੁਤ ਜ਼ਿਆਦਾ ਭੈਣਾਂ ਦੀ ਰਿਕੁਐਸਟ ਆਉਂਦੀ ਆ ਕਿ ਤੁਸੀਂ ਨਾ ਕੁਕਿੰਗ ਦੀਆਂ ਵੀਡੀਓ ਬਣਾਇਆ ਕਰੋ। ਕਈ ਵਾਰੀ ਉਹ ਕੁਕਿੰਗ ਨਾ ਆਪਣੇ ਤੋਂ ਗੈਸ ਤੇ ਸਮਾਰ ਕੇ ਨਹੀਂ ਬਣਦੀ ਹੈਗੀ, ਤਾਂ ਆਪਾਂ ਓਵਨ 'ਚ ਬਣਾ ਸਕਦੇ ਹਾਂ। ਚਲੋ ਦੀਦੀ ਨੇ ਮੇਰੀ ਬਹੁਤ, ਮੇਰੇ ਜੋ ਅੰਦਰ ਤੇ ਗਹਿਰਾਈ ਹੈ ਦਿਲ ਦੀ, ਉਹਨੂੰ ਪਹਿਚਾਣਿਆ ਹੈ ਨਾ ਵੀ ਮੋਨਿਕਾ ਨੂੰ ਵਾਕਈ ਹਜੇ ਜ਼ਰੂਰਤ ਹੈਗੀ ਆ ਹੁਣ। ਤੇ ਚਲੋ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਬਹੁਤ ਤਰੱਕੀਆਂ ਦੇਵੇ। ਮੈਂ ਬਾਰ-ਬਾਰ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਇੰਨਾ ਸੋਹਣਾ ਗਿਫਟ ਦੀਦੀ ਨੇ ਮੈਨੂੰ ਭੇਜਿਆ, ਬਹੁਤ ਵਧੀਆ, ਬਹੁਤ ਸ਼ੁਕਰੀਆ ਦੀਦੀ ਤੁਹਾਡਾ ਬਹੁਤ ਬਹੁਤ। ਜੈ ਸ਼੍ਰੀ ਕ੍ਰਿਸ਼ਨ।